ਅਰਜਨ ਦੇਵ ਗੁਰੂ ਪਦ ਪ੍ਰਾਪਤ ਹੋਇਆ। ਇਤਿਹਾਸ ਕਹਿੰਦਾ ਹੈ ਸਿਹਾਰੀ ਮੱਲ ਗੁਰੂ ਦੇ ਚਰਨਾਂ ਵਿੱਚ ਆਇਆ, ਸੀਸ ਝੁਕਾਇਆ, ਦਰਬਾਰ ਤੋਂ ਮਹਾਰਾਜ ਵਿਹਲੇ ਹੋਏ। ਸਿਹਾਰੀ ਮੱਲ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਕਿਰਪਾ ਕਰਿਓ, ਰਹਿਮਤ ਕਰਿਓ, ਮੇਰੇ ਪੁੱਤਰ ਦਾ ਵਿਆਹ ਹੈ ਔਰ ਉਸ ਵਿਆਹ ਦੇ ਵਿੱਚ ਤੁਸੀਂ ਸ਼ਾਮਲ ਜ਼ਰੂਰ ਹੋਣਾ ਹੈ। ਤੇ ਮਹਾਰਾਜ ਨੇ ਮੁਸਕਰਾਉਂਦਿਆਂ ਆਖਿਆ, ਵਿਆਹ ਦੀਆਂ ਤੁਹਾਨੂੰ ਵਧਾਈਆਂ ਨੇ, ਪਰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਅਸੀਂ ਹਾਜ਼ਰ ਹਾਂ। ਦੂਜਾ ਸਿਹਾਰੀ ਮੱਲ, ਤੇਰੇ ਪੁੱਤਰ ਦੇ ਵਿਆਹ ਵਿੱਚ ਆਇਆ ਨਹੀਂ ਜਾਣਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਸਾਥੋਂ ਨਹੀਂ ਆਇਆ ਜਾਣਾ, ਪਰਿਵਾਰ ਵਿੱਚੋਂ ਕਿਸੇ ਨਾ ਕਿਸੇ ਨੂੰ ਭੇਜਾਂਗੇ, ਕਿਉਂਕਿ ਰੁਝੇਵੇਂ ਬਹੁਤੇ ਨੇ। ਔਰ ਉਸਾਰੀ ਚੱਲ ਰਹੀ ਸੀ ਜਿੱਥੇ ਅੰਮ੍ਰਿਤਸਰ ਦੀ ਸ਼ਹਿਰ ਦੀ, ਉਹਦੇ ਨਾਲ ਨਾਲ ਸਰੋਵਰ ਦੀ ਉਸਾਰੀ ਚੱਲਦੀ ਸੀ। ਤੇ ਮਹਾਰਾਜ ਨੇ ਕਿਹਾ, ਕਿਸੇ ਨਾ ਕਿਸੇ ਦੀ ਡਿਊਟੀ ਲਾਵਾਂਗੇ, ਪਰਿਵਾਰ ਵਿੱਚੋਂ ਕੋਈ ਜ਼ਰੂਰ ਆਏਗਾ। ਉਪਰੰਤ ਮਹਾਰਾਜ ਨੇ ਪਰਿਵਾਰ ਦੇ ਵਿੱਚੋਂ ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਸੁਪੁੱਤਰ ਸਨ। ਸਭ ਤੋਂ ਵੱਡੇ ਦਾ ਨਾਂ ਹੈ ਪ੍ਰਿਥੀ ਚੰਦ, ਉਹਨਾਂ ਤੋਂ ਛੋਟੇ ਨੇ ਮਹਾਦੇਵ, ਮਹਾਦੇਵ ਤੋਂ ਛੋਟੇ ਨੇ ਅਰਜਨ ਦੇਵ। ਤਿੰਨ ਪੁੱਤਰ ਨੇ। ਵੱਡੇ ਪੁੱਤਰ ਦੀ ਡਿਊਟੀ ਲਾਈ ਮਹਾਰਾਜ ਨੇ। ਪਾਤਸ਼ਾਹ ਨੇ ਕਿਹਾ, ਪ੍ਰਿਥੀ ਚੰਦ ਪੁੱਤਰਾ, ਤੂੰ ਜਾਣਾ ਹੈ ਸਿਹਾਰੀ ਮੱਲ ਦੇ ਉਸ ਕਾਰਜ ਵਿੱਚ, ਔਰ ਸੁਪੁੱਤਰ ਦਾ ਵਿਆਹ ਹੈ, ਤੇਰੇ ਭਰਾ ਦਾ ਵਿਆਹ ਹੈ। ਤੇ ਮਹਾਰਾਜ ਨੇ ਆਖਿਆ ਰਿਸ਼ਤੇ ਵਿੱਚੋਂ, ਸਤਿਗੁਰੂ ਪਾਤਸ਼ਾਹ ਨੇ ਆਖਿਆ, ਤੂੰ ਸਾਰੇ ਕਾਰਜ ਉੱਥੇ ਕਰਨੇ ਨੇ ਔਰ ਤੇਰੇ ਕੋਲ ਸੂਝਵਾਨਤਾ ਹੈ, ਲਾਹੌਰ ਜਾ ਕੇ ਵਿਆਹ ਦੇ ਵਿੱਚ ਹੱਥ ਵਟਾਉਣਾ ਹੈ। ਹੁਣ ਜਦੋਂ ਪ੍ਰਿਥੀ ਚੰਦ ਨੂੰ ਕਿਹਾ ਤੇ ਪ੍ਰਿਥੀ ਚੰਦ ਆਖਦਾ, ਮਹਾਰਾਜ ਵਿਆਹ ਦੇ ਵਿੱਚ ਮੇਰਾ ਜਾਣਾ ਠੀਕ ਨਹੀਂ, ਕੋਈ ਸੰਗਤ ਆਉਂਦੀ ਹੈ ਉਸ ਦੀ ਵੀ ਸੇਵਾ ਸੰਭਾਲ ਕਰਦਾ ਹੈ। ਅਸਲ ਵਿੱਚ ਇਹ ਗੱਲ ਚਤੁਰਾਈ ਨਾਲ ਕਰਦਾ ਸੀ। ਮਹਾਰਾਜ ਨੂੰ ਪਤਾ ਸੀ ਪ੍ਰਿਥੀ ਚੰਦ ਇਸ ਕਰਕੇ ਨਹੀਂ ਦੂਰ ਹੋਣਾ ਚਾਹੁੰਦਾ ਸੀ, ਉਹਨੂੰ ਇਹ ਭੁਲੇਖਾ ਸੀ ਕਿ ਅਰਜਨ ਦੇਵ ਹਰ ਗੱਲ ਤੇ ਪੂਰੇ ਉਤਰਦੇ ਨੇ, ਹਰ ਹੁਕਮ ਤੇ ਪੂਰੇ ਉਤਰਦੇ ਨੇ, ਜੁੜੀ ਹੋਈ ਰੂਹ ਹੈ। ਪ੍ਰਿਥੀ ਚੰਦ ਦਾ ਸੁਭਾਅ ਥੋੜਾ ਚਤੁਰਾਈ ਵਾਲਾ, ਸਿਆਣਪ ਵਾਲਾ ਹੈ। ਔਰ ਪ੍ਰਿਥੀ ਚੰਦ ਆਖਦਾ, ਪਿਤਾ ਜੀ ਜੇ ਕਿਸੇ ਹੋਰ ਦੀ ਡਿਊਟੀ ਦੀ ਜ਼ਬਾਨੀ।
ਪ੍ਰਿਥੀ ਚੰਦ ਨੇ ਆਖਿਆ ਪਿਤਾ ਜੀ ਨੂੰ, ਪ੍ਰਿਥੀ ਚੰਦ ਨੇ ਆਖਿਆ ਪਿਤਾ ਜੀ ਨੂੰ, ਮੈਂ
ਸਿੱਖਾਂ ਦੀ ਸੇਵਾ
ਕਮਾਵਦਾ ਹਾਂ, ਮੈਂ ਗੁਰਸਿੱਖਾਂ ਦੀ ਸੇਵਾ ਕਮਾ। ਮੇਰੇ ਬਿਨਾਂ ਨਾ ਚੱਲੇਗਾ ਕੰਮ ਇੱਥੇ, ਕੰਮ ਇੱਥੇ, ਕੰਮ ਇੱਥੇ। ਮੇਰੇ ਬਿਨਾਂ ਨਾ ਚੱਲੇਗਾ ਕੰਮ ਇੱਥੇ। ਸਭ ਨੂੰ ਅਦਬ ਦੇ ਨਾਲ ਬਿਠਾਵਦਾ ਹਾਂ, ਸਭ ਨੂੰ ਅਦਬ ਦੇ ਨਾਲ ਬਿਠਾਵਦਾ ਹਾਂ। ਹੋ ਲੰਗਰ ਦਾਸ ਵਰਤਾਵਦਾ ਆਪ ਹੱਥੀਂ, ਲੰਗਰ ਦਾਸ ਵਰਤਾਵਦਾ ਆਪ ਹੱਥੀਂ, ਕਰ ਭੇਟਾ ਖਜ਼ਾਨੇ ਵਿੱਚ ਪਾਵਦਾ ਹਾਂ, ਕਰ ਭੇਟਾ ਖਜ਼ਾਨੇ ਵਿੱਚ ਪਾਵਦਾ ਹਾਂ। ਹੋ ਸ਼ਾਦੀ ਵੇਖਣ ਲਾਹੌਰ ਨਹੀਂ ਜਾ ਸਕਦਾ, ਜਾ ਸਕਦਾ, ਮੈਂ ਜਾ ਸਕਦਾ। ਸ਼ਾਦੀ ਦੇਖਣ ਲਾਹੌਰ ਨਹੀਂ ਜਾ ਸਕਦਾ, ਖਿਮਾ ਤੁਸਾਂ ਤੋਂ ਨੂਰ ਜੀ ਚਾਹਵਦਾ ਹਾਂ, ਖਿਮਾ ਤੁਸਾਂ ਤੋਂ ਨੂਰ ਜੀ ਚਾਹਵਦਾ ਹਾਂ।
ਹੋ।
ਅੰਦਰੋਂ ਤੇ ਬਾਹਰੋਂ ਇੱਕ ਹੋਵੇ ਔਰ ਪਰਉਪਕਾਰੀ ਸੁਭਾਅ ਹੋਵੇ। ਮਹਾਰਾਜ ਗੁਰਮਤਿ ਦੀ ਕਸਵੱਟੀ ਤੇ ਪਰਖਦੇ ਸਨ। ਇਤਿਹਾਸ ਕਹਿੰਦਾ ਪਾਤਸ਼ਾਹ ਨੇ ਤਿੰਨਾਂ ਪੁੱਤਰਾਂ ਨੂੰ ਪਰਖਿਆ। ਪ੍ਰਿਥੀ ਚੰਦ ਨੂੰ, ਵੱਡੇ ਨੂੰ ਆਖਿਆ, ਤੇਰੇ ਤਾਏ ਦੇ ਪੁੱਤਰ ਦਾ ਵਿਆਹ ਏ, ਸਿਹਾਰੀ ਮੱਲ ਦਾ, ਔਰ ਤੂੰ ਲਾਹੌਰ ਜਾ, ਇਹਨਾਂ ਦੇ ਕਾਰਜ ਵਿੱਚ ਜਾ ਕੇ ਤੂੰ ਸਾਰੇ ਹੱਥ ਵਟਾਉਣੇ ਨੇ ਔਰ ਆਣਾ ਵੀ ਉਦੋਂ ਹੈ ਜਦੋਂ ਆਪਾਂ ਸੱਦੀਏ। ਹੁਣ ਪ੍ਰਿਥੀ ਚੰਦ ਟਾਲ ਮਟੋਲ ਕਰਦਾ, ਕਿਸੇ ਤਰ੍ਹਾਂ ਗੱਲ ਮੁੜ ਜਾਏ। ਉਹ ਆਖਦਾ, ਪਿਤਾ ਜੀ ਕੰਮ ਬਹੁਤੇ ਨੇ, ਲੰਗਰਾਂ ਵਿੱਚ ਸੇਵਾ ਕਰਨੀ, ਸੰਗਤਾਂ ਆਉਂਦੀਆਂ, ਸੰਭਾਲ ਮੈਂ ਕਰਦਾ ਔਰ ਕਿੰਨੇ ਕੰਮ ਨੇ, ਰਸਤਾਂ ਬਸਤਾਂ ਇਹਨਾਂ ਦੀ ਸੇਵਾ ਸੰਭਾਲ। ਮਹਾਰਾਜ ਸਮਝ ਗਏ, ਜਾਣਦੇ ਸਨ ਪਾਤਸ਼ਾਹ। ਗੁਰਦੇਵ ਪਾਤਸ਼ਾਹ ਮੁਸਕਰਾਏ ਤੇ ਪਾਤਸ਼ਾਹ ਨੇ ਤੱਕਿਆ ਮਹਾਦੇਵ ਵੱਲ। ਪ੍ਰਿਥੀ ਚੰਦ ਤੋਂ ਛੋਟੇ ਸਨ ਮਹਾਦੇਵ। ਹੁਣ ਮਹਾਦੇਵ ਦਾ ਸੁਭਾਅ ਵੱਖਰਾ ਹੀ ਹੈ, ਉਹ ਨਾ ਬਹੁਤਾ ਪਰਿਵਾਰਕ ਕੰਮਾਂ ਵਿੱਚ ਦਖਲ ਦਿੰਦਾ ਤੇ ਨਾ ਬਾਹਰ ਦੇ ਕੰਮਾਂ ਵਿੱਚ। ਉਹਦਾ ਸੁਭਾਅ ਵੱਖਰਾ ਜਿਹਾ ਹੀ ਸੀ। ਤੇ ਗੁਰਦੇਵ ਪਾਤਸ਼ਾਹ ਨੇ ਸਭ ਤੋਂ ਛੋਟੇ ਅਰਜਨ ਦੇਵ ਵੱਲ ਇਸ਼ਾਰਾ ਕੀਤਾ। ਅਰਜਨ ਦੇਵ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਸਨ। ਮਹਾਰਾਜ ਨੇ ਇਸ਼ਾਰਾ ਕੀਤਾ, ਅਰਜਨ ਦੇਵ ਪੁੱਤਰਾ, ਤੂੰ ਸਿਹਾਰੀ ਮੱਲ ਤੇਰੇ ਤਾਏ ਦੇ ਪੁੱਤਰ ਦਾ ਵਿਆਹ ਏ ਔਰ ਲਾਹੌਰ ਤੂੰ ਜਾਣਾ। ਪ੍ਰਿਥੀ ਚੰਦ ਵੀ ਮੁੱਕਰ ਗਿਆ ਤੇ ਮਹਾਰਾਜ ਆਖਦੇ ਨੇ, ਮੈਨੂੰ ਪਤਾ ਕਿ ਇਹਨੂੰ ਕੰਮ ਬਹੁਤੇ ਨੇ, ਪਰ ਪਾਤਸ਼ਾਹ ਕਹਿੰਦੇ ਨੇ, ਅਰਜਨ ਦੇਵ ਤੂੰ ਵਿਆਹ ਵਿੱਚ ਜਾਣਾ ਹੈ ਔਰ ਵਿਆਹ ਵਿੱਚ ਜਾਣਾ ਹੈ, ਆਉਣਾ ਵੀ ਉਦੋਂ ਹੈ ਜਦੋਂ ਆਪਾਂ ਬੁਲਾਈਏ। ਗੁਰੂ ਪਾਤਸ਼ਾਹ ਪਰਖ ਕਰ ਰਹੇ ਸਨ। ਇੱਕ ਗੱਲ ਯਾਦ ਰੱਖਿਓ, ਗੁਰੂ ਨਾਨਕ ਪਾਤਸ਼ਾਹ ਦੇ ਦੋ ਸੁਪੁੱਤਰ ਸਨ, ਦੋਵੇਂ ਗੱਦੀ ਦੇ ਲਾਇਕ ਨਹੀਂ ਹੋਏ। ਇੱਕ ਸਿੱਖ ਗੁਰੂ ਦੇ ਚਰਨਾਂ ਵਿੱਚ ਸੇਵਾ ਕਮਾ ਗਿਆ, ਭਾਈ ਲਹਿਣਾ ਗੁਰੂ ਅੰਗਦ ਬਣ ਗਿਆ। ਗੁਰੂ ਅੰਗਦ ਦੇਵ ਮਹਾਰਾਜ ਦੇ ਅੱਗੇ ਦੋ ਸੁਪੁੱਤਰ ਸਨ, ਉਹ ਵੀ ਗੁਰੂ ਦੀ ਇਸ ਮਹਾਨ ਸੇਵਾ ਵਿੱਚ ਫੇਲ ਹੁੰਦੇ ਨਜ਼ਰ ਆਏ। ਗੁਰਮਤਿ ਦੀ ਕਸਵੱਟੀ ਤੇ ਪੂਰੇ ਨਹੀਂ ਉਤਰੇ, ਮਹਾਰਾਜ ਨੇ ਉਹਨਾਂ ਨੂੰ ਗੱਦੀ ਦੇ ਲਾਇਕ ਨਹੀਂ ਬਣਾਇਆ। ਇੱਕ ਸਿੱਖ ਬਾਬਾ ਅਮਰਦਾਸ ਸੇਵਾ ਕਰ ਗਿਆ ਬਿਰਧ ਉਮਰ ਵਿੱਚ, ਤੀਜੇ ਗੁਰੂ ਅਮਰਦਾਸ ਮਹਾਰਾਜ ਦੇ ਰੂਪ ਅੰਦਰ ਪ੍ਰਗਟ ਹੋ ਗਿਆ। ਹੁਣ ਤੀਜੇ ਗੁਰੂ ਅਮਰਦਾਸ ਮਹਾਰਾਜ ਦੇ ਵੀ ਅੱਗੇ ਦੋ ਪੁੱਤਰ ਨੇ, ਦੋ ਸੁਪੁੱਤਰੀਆਂ ਨੇ। ਤੀਜੇ ਗੁਰੂ ਅਮਰਦਾਸ ਮਹਾਰਾਜ ਨੇ ਵੀ ਪੁੱਤਰਾਂ ਨੂੰ ਪਰਖਿਆ, ਦਾਸੂ ਤੇ ਦਾਤੂ ਨੂੰ। ਪਰਖਣ ਤੋਂ ਬਾਅਦ ਕਈ ਪਰਚੇ ਪਾਏ, ਗੁਰਮਤਿ ਦੀ ਕਸਵੱਟੀ ਤੇ ਪਰਖਿਆ ਕਿ ਪੂਰੇ ਉਤਰਦੇ ਵੀ ਹੈ ਕਿ ਨਹੀਂ। ਜਦੋਂ ਪੂਰੇ ਨਾ ਉਤਰੇ, ਇੱਕ ਸਿੱਖ ਪੂਰਾ ਉਤਰਿਆ ਜਿਹਨੂੰ ਲੋਕ ਕਹਿੰਦੇ ਸਨ ਅਨਾਥ ਹੋ ਗਿਆ।
ਮਹਾਰਾਜ ਨੇ ਉਹਦੇ ਵੀ ਪਰਚੇ ਪਾਏ। ਜਦੋਂ ਗੁਰਮਤਿ ਦੀ ਕਸਵੱਟੀ ਤੇ ਪੂਰਾ ਉਤਰਿਆ, ਆਪਣੀ ਜੋਤ, ਉਹੀ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਉਹਦੇ ਹਿਰਦੇ ਵਿੱਚ ਟਿਕਾ ਦਿੱਤੀ। ਉਹ ਬਣੇ ਫਿਰ ਗੁਰੂ ਰਾਮਦਾਸ ਮਹਾਰਾਜ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਕੋਈ ਜੱਦੀ ਜਾਇਦਾਦ ਵਾਲੀ ਗੱਲ ਨਹੀਂ। ਇੱਥੇ ਜਿਹੜਾ ਸੇਵਾ ਤੇ ਸਿਮਰਨ ਨੂੰ ਸਮਰਪਿਤ ਹੋਇਆ, ਉਸ ਨੂੰ ਮਾਣ ਮਿਲਿਆ। ਜਿਹੜਾ ਦਿਲੋਂ ਢਹਿ ਪਿਆ ਗੁਰੂ ਦੇ ਦਰ ਤੇ, ਪ੍ਰਵਾਨ ਚੜ੍ਹਿਆ। ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ ਹੈ, ਗੁਰੂ ਰਾਮਦਾਸ ਮਹਾਰਾਜ ਨੇ ਦੋਵਾਂ ਪੁੱਤਰਾਂ ਨੂੰ ਪਰਖਣ ਤੋਂ ਬਾਅਦ ਤੀਜੇ ਅਰਜਨ ਦੇਵ ਦੀ ਡਿਊਟੀ ਲਾਈ। ਅਰਜਨ ਦੇਵ, ਤੂੰ ਲਾਹੌਰ ਵਿਆਹ ਵਿੱਚ ਜਾਣਾ, ਸਾਰੇ ਕਾਰਜ ਕਰਨੇ ਨੇ, ਪਰ ਯਾਦ ਰੱਖੀਂ, ਆਉਣਾ ਵੀ ਉਦੋਂ ਹੈ ਜਦੋਂ ਅਸੀਂ ਬੁਲਾ ਲਈਏ। ਅਰਜਨ ਦੇਵ ਖੜ੍ਹਾ ਹੋ ਕੇ ਹੱਥ ਜੋੜ ਕੇ ਕਿਵੇਂ ਹੁਕਮ ਪ੍ਰਵਾਨ ਕਰਦਾ ਹੈ, ਮਹਾਰਾਜ ਕਿਵੇਂ ਪਰਪੱਕ ਤੌਰ ਤੇ ਡਿਊਟੀ ਲਾਉਂਦੇ ਨੇ, ਉਹ ਕਵਿਤਾ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ ਸਰਵਣ ਕਰਦੇ।
ਹੋ ਪ੍ਰਿਥੀ ਚੰਦ ਤੇ ਮਹਾਦੇਵ ਹੋ ਗਏ ਇਨਕਾਰੀ। ਹੋ ਪ੍ਰਿਥੀ ਚੰਦ ਤੇ ਮਹਾਦੇਵ ਹੋ ਗਏ ਇਨਕਾਰੀ। ਹੋ ਅਰਜਨ ਦੇਵ ਨੂੰ ਆਖਦੇ ਸਤਿਗੁਰ ਨਿਰੰਕਾਰੀ।
ਹੋ ਅਰਜਨ ਦੇਵ ਨੂੰ ਆਖਦੇ ਸਤਿਗੁਰ ਨਿਰੰਕਾਰੀ, ਤੂੰ ਬੇਟਾ ਜਾ ਲਾਹੌਰ ਨੂੰ ਲੈ ਜ਼ਿੰਮੇਵਾਰੀ। ਤੂੰ ਬੇਟਾ ਜਾ ਲਾਹੌਰ ਨੂੰ ਲੈ ਜ਼ਿੰਮੇਵਾਰੀ, ਹੋ ਤਾਇਆ ਤੇਰਾ ਆ ਗਿਆ ਹੈ ਮੱਲ ਸਿਹਾਰੀ, ਹੋ ਤਾਇਆ ਤੇਰਾ ਆ ਗਿਆ ਹੈ ਮੱਲ ਸਿਹਾਰੀ। ਹੋ ਤਾਇਆ ਤੇਰਾ ਆ ਗਿਆ ਹੈ ਮੱਲ ਸਿਹਾਰੀ, ਬਈ ਸ਼ਾਦੀ ਤੇਰੇ ਵੀਰ ਦੀ ਘਰ ਖੁਸ਼ੀ ਹੈ ਭਾਰੀ, ਹੋ ਸ਼ਾਦੀ ਤੇਰੇ ਵੀਰ ਦੀ ਘਰ ਖੁਸ਼ੀ ਹੈ ਭਾਰੀ। ਹੋ ਸ਼ਾਦੀ ਤੇਰੇ ਵੀਰ ਦੀ ਘਰ ਖੁਸ਼ੀ ਹੈ ਭਾਰੀ, ਹੋ ਤੇ ਹਰ ਇੱਕ ਫਰਜ਼ ਨਿਭਾਵਣਾ ਲੈ ਜ਼ਿੰਮੇਵਾਰੀ, ਤੂੰ ਹਰ ਇੱਕ ਫਰਜ਼ ਨਿਭਾਵਣਾ ਲੈ ਜ਼ਿੰਮੇਵਾਰੀ।
ਉਥੇ ਹਰ ਇੱਕ ਫਰਜ਼ ਨਿਭਾਵਣਾ ਲੈ ਜ਼ਿੰਮੇਵਾਰੀ, ਤੂੰ ਸੱਦਿਆ ਬਿਨਾ ਨਹੀਂ ਆਵਣਾ, ਗੱਲ ਖਾਸ ਹਮਾਰੀ। ਤੂੰ ਸੱਦਿਆ ਬਿਨਾ ਨਹੀਂ ਆਵਣਾ, ਗੱਲ ਖਾਸ ਹਮਾਰੀ। ਹੋ ਸੱਦਿਆ ਬਿਨਾ ਨਹੀਂ ਆਵਣਾ, ਗੱਲ ਖਾਸ ਹਮਾਰੀ। ਹੋ ਬਾਬਾ ਚੋਜ ਨੇ ਦਿਲਬਰਾ ਹੈ ਮਹਿਮਾ ਭਾਰੀ। ਹੋ ਬਾਬਾ ਚੋਜ ਨੇ ਦਿਲਬਰਾ ਹੈ ਮਹਿਮਾ ਭਾਰੀ।
ਸਾਹਿਬ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਅਰਜਨ ਦੇਵ ਸਭ ਤੋਂ ਛੋਟੇ ਸੁਪੁੱਤਰ ਦੀ ਡਿਊਟੀ ਲਾਉਂਦੇ ਨੇ। ਪੁੱਤਰਾ, ਵਿਆਹ ਵਿੱਚ ਤੂੰ ਜਾਣਾ ਹੈ ਔਰ ਜਦੋਂ ਤੱਕ ਕਾਰਜ ਸਫਲੀ ਨਹੀਂ ਹੋ ਗਿਆ, ਅਸੀਂ ਤੈਨੂੰ ਸੁਨੇਹਾ ਨਾ ਭੇਜੀਏ, ਉਦੋਂ ਤੱਕ ਨਹੀਂ ਆਉਣਾ। ਹੱਥ ਜੋੜ ਕੇ ਪਿਤਾ ਦਾ ਹੁਕਮ ਮੰਨਿਆ। ਤੁਰੰਤ ਜੋ ਮਹਾਰਾਜ ਨੇ ਕਿਹਾ ਉਹ ਪ੍ਰਵਾਨ ਕਰ ਲਿਆ। ਅਸਲ ਵਿੱਚ ਹੁਕਮ ਇਹੀ ਹੈ ਗੁਰੂ ਦਾ, ਹੁਕਮ ਮੰਨਿਆ ਹੋਵਾ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਈਸੀ। ਗੁਰੂ ਨੇ ਬਚਨ ਕੀਤਾ ਨਹੀਂ ਤੇ ਸਿੱਖ ਨੇ ਮੰਨਿਆ ਨਹੀਂ, ਉਦੋਂ ਜੀਵਨ 'ਚ ਪਲਟਾ ਆ ਜਾਂਦਾ ਹੈ। ਇਤਿਹਾਸ ਕਹਿੰਦਾ ਮਹਾਰਾਜ ਨੇ ਹੁਕਮ ਕੀਤਾ, ਤੁਰੰਤ ਮੰਨ ਲਿਆ। ਲਾਹੌਰ ਜਾਂਦੇ ਨੇ, ਵਿਆਹ ਹੁੰਦਾ, ਵਿਆਹ ਦੇ ਸਾਰੇ ਕਾਰਜ ਹੁੰਦੇ ਨੇ। ਬੜਾ ਟਾਈਮ ਲੱਗਿਆ। ਇਤਿਹਾਸ ਤਾਂ ਕਹਿੰਦਾ ਕਈ ਮਹੀਨੇ ਦਾ ਸਮਾਂ ਲੱਗਿਆ। ਸਾਰਾ ਕਾਰਜ ਉਹਨਾਂ ਦਿਨਾਂ ਵਿੱਚ, ਉਹਨਾਂ ਸਮਿਆਂ ਵਿੱਚ ਕਾਰਜ 15-15, 20-20 ਦਿਨ ਪਹਿਲਾਂ ਸ਼ੁਰੂ ਹੋ ਜਾਣੇ ਔਰ 15-15 ਦਿਨ ਬਾਅਦ ਵਿੱਚ ਚੱਲੀ ਜਾਣੇ ਸਮਾਪਤੀ ਹੁੰਦੇ ਆ। ਅੱਜ ਵਰਗਾ ਸਮਾਂ ਨਹੀਂ, 2-4 ਘੰਟੇ ਦਾ ਵਿਆਹ ਹੁੰਦਾ, 2-4 ਘੰਟੇ ਦੇ ਵਿੱਚ ਹੀ ਸਾਰਾ ਕੁਝ ਨਿਬੜ ਜਾਂਦਾ ਹੈ। ਪਰ ਉਹਨਾਂ ਸਮਿਆਂ ਵਿੱਚ ਇਹ ਸੱਚ ਹੈ, 20-20 ਦਿਨ ਪਹਿਲਾਂ ਵਿਆਹ ਸ਼ੁਰੂ ਹੋ ਜਾਣਾ ਤੇ ਸਮਾਪਤੀ ਹੋਣ ਨੂੰ ਵੀ ਇੰਨਾ ਹੀ ਟਾਈਮ ਲੱਗ ਜਾਣਾ। ਔਰ ਇਤਿਹਾਸ ਕਹਿੰਦਾ ਅਰਜਨ ਦੇਵ ਲਾਹੌਰ ਦੀ ਧਰਤੀ ਤੇ ਗਏ, ਵਿਆਹ ਸੰਪੂਰਨ ਹੋਇਆ। ਹੁਣ ਉਡੀਕਦੇ ਨੇ ਪਿਤਾ ਜੀ ਦਾ ਸੁਨੇਹਾ ਕਦੋਂ ਆਵੇ, ਕਿਉਂਕਿ ਗੁਰੂ ਦਾ ਹੁਕਮ ਸੀ ਜਦੋਂ ਤੱਕ ਅਸੀਂ ਨਹੀਂ ਬੁਲਾਉਂਦੇ ਉਦੋਂ ਤੱਕ ਨਹੀਂ ਆਉਣਾ।
ਹੁਣ ਮਹਾਰਾਜ ਦੇ ਸੁਨੇਹੇ ਨੂੰ ਉਡੀਕਦੇ ਨੇ ਪਿਤਾ ਜੀ ਦੇ ਨੂੰ ਕਿ ਪਿਤਾ ਜੀ ਸੁਨੇਹਾ ਭੇਜਣਗੇ, ਫਿਰ ਜਾਵਾਂਗਾ। ਪਰ ਅੰਦਰ ਤਾਂਘ ਏ, ਤਾਂਘ ਕਿਹੜੀ ਏ ਕਿ ਕਦੋਂ ਜਾ ਕੇ ਦੀਦਾਰ ਕਰਾਂ ਗੁਰੂ ਪਿਤਾ ਦੇ। ਹੁਣ ਜਿਵੇਂ ਮਛਲੀ ਜਲ ਤੋਂ ਬਿਨਾਂ ਨਹੀਂ ਰਹਿ ਸਕਦੀ, ਮਛਲੀ ਨੂੰ ਜਲ ਤੋਂ ਬਾਹਰ ਕੱਢਦੀ ਹੈ, ਤੜਫ ਤੜਫ ਕੇ ਪ੍ਰਾਣ ਦੇ ਜਾਂਦੀ ਹੈ, ਕਿਉਂਕਿ ਉਹਦੀ ਜਿੰਦ ਜਾਨ ਜਲ ਹੈ, ਉਹਦਾ ਜੀਵਨ ਹੈ। ਬਸ ਅਰਜਨ ਦੇਵ ਦੇ ਨਾਲ ਬਿਲਕੁਲ ਇਸੇ ਤਰ੍ਹਾਂ ਸੀ। ਉਹਦੀ ਜਿੰਦ ਜਾਨ ਗੁਰੂ ਪਿਤਾ ਨੇ, ਗੁਰੂ ਦਾ ਦੀਦਾਰ ਹੈ। ਗੁਰੂ ਦੇ ਦੀਦਾਰ ਤੋਂ ਕਦੇ ਵਾਂਝੇ ਨਹੀਂ ਰਹੇ। ਨਿੱਤਾਂ ਪ੍ਰਤੀ ਉੱਠ ਕੇ ਪਹਿਲਾਂ ਗੁਰੂ ਦਾ ਦੀਦਾਰ ਕਰਨਾ, ਗੁਰੂ ਪਿਤਾ ਦਾ ਦੀਦਾਰ ਕਰਨ ਤੋਂ ਬਾਅਦ ਫਿਰ ਹੋਰ ਕਾਰਜਾਂ ਵਿੱਚ ਸੇਵਾ ਤੇ ਸਿਮਰਨ ਵਿੱਚ ਜੁਟਣਾ, ਇਹ ਨਿੱਤ ਦਾ ਕਰਮ ਸੀ। ਹੁਣ ਕਈ ਮਹੀਨੇ ਦਾ ਸਮਾਂ ਲੰਘ ਗਿਆ, ਦੀਦਾਰ ਨਹੀਂ ਹੋਏ। ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ। ਇੱਕ ਦਿਨ ਮਨ ਕੀਤਾ ਕਿ ਪਿਤਾ ਜੀ ਨੂੰ ਚਿੱਠੀ ਲਿਖਾਂ, ਗੁਰੂ ਪਿਤਾ ਨੂੰ। ਔਰ ਚਿੱਠੀ ਲਿਖਦਾ ਹੈ, ਮਹਾਰਾਜ ਪਿਤਾ ਜੀ ਚਿੱਠੀ ਪੜ੍ਹਨਗੇ ਤੇ ਸੱਦ ਲੈਣਗੇ। ਜਦੋਂ ਤੱਕ ਉਹਨਾਂ ਨੇ ਸੱਦਿਆ ਨਹੀਂ, ਉਦੋਂ ਤੱਕ ਮੈਂ ਜਾ ਨਹੀਂ ਸਕਦਾ। ਕਹਿੰਦੇ ਨੇ ਇੱਕ ਚਿੱਠੀ ਲਿਖੀ, ਚਿੱਠੀ ਲਿਖ ਕੇ ਚਿੱਠੀ ਭੇਜ ਦਿੰਦੇ ਨੇ। ਔਰ ਇਹ ਚਿੱਠੀ ਜਾਂਦੀ ਹੈ ਤੇ ਕਿਵੇਂ ਕਿਹਦੇ ਹੱਥ ਆਉਂਦੀ ਹੈ, ਪਹਿਲਾਂ ਚਿੱਠੀ ਵਿੱਚ ਲਿਖਿਆ ਕੀ ਹੈ, ਇਹ ਬਾਅਦ ਵਿੱਚ ਜ਼ਿਕਰ ਕਰਾਂਗਾ। ਆਓ ਉਸ ਵਕਤ ਦੀਆਂ ਕਵਿਤਾ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ ਸਰਵਣ ਕਰੋ।
ਅਰਜਨ ਦੇਵ ਲਾਹੌਰ ਤੋਂ ਲਿਖੀ ਚਿੱਠੀ।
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 ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ ਹੱਥੀਂ ਘੱਲਿਆਂ ਦਾ।
<laughs>
ਮੁੜ ਮੁੜ ਗੁਰੂ ਦਰਬਾਰ ਦੀ ਯਾਦ ਆਉਂਦੀ।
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 ਜੀਆ ਤੜਫੇ, ਜੀਆ ਤੜਫੇ ਵਿਛੋੜੇ ਦੇ ਸੱਲਿਆਂ ਦਾ। ਹਾਂ, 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 ਹਾਂ। ਦੋਹਾਂ ਚਿੱਠੀਆਂ ਦਾ ਉੱਤਰ ਨਹੀਂ ਆਇਆ।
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 ਕੌਣ ਹਾਲ ਪੁੱਛੇ, ਕੌਣ ਹਾਲ ਪੁੱਛੇ ਜ਼ਖਮਾਂ ਅੱਲਿਆਂ ਦਾ। ਹਾਂ, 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 ਹਾਂ। ਰਾਤੀਂ ਨੀਂਦ ਨਹੀਂ ਆਵਦੀ ਬਿਸਤਰੇ ਤੇ।
ਰਾਤੀਂ ਨੀਂਦ ਨਹੀਂ ਆਉਂਦੀ ਬਿਸਤਰੇ ਤੇ।
ਰਾਤੀਂ ਨੀਂਦ ਨਹੀਂ ਆਵਦੀ ਬਿਸਤਰੇ ਤੇ।
ਰਾਤੀਂ ਨੀਂਦ ਨਹੀਂ ਆਉਂਦੀ ਬਿਸਤਰੇ ਤੇ।
ਹੜ੍ਹ ਨੈਣਾਂ ਚੋਂ, ਹੜ੍ਹ ਨੈਣਾਂ ਚੋਂ ਹੰਝੂਆਂ ਝੱਲਿਆਂ ਦਾ। ਹਾਂ, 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 ਹਾਂ। ਸੀਨਾ ਨਾਗ ਜੁਦਾਈ ਦਾ ਡੰਗਦੇ ਨੇ।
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 ਵੇਲਾ ਯਾਦ ਆਉਂਦਾ, ਵੇਲਾ ਯਾਦ ਆਉਂਦਾ ਘਰੋਂ ਘੱਲਿਆਂ ਦਾ। ਹਾਂ, ਦਿਲਬਰ ਸਾਨੂੰ ਸੱਦ ਲੋ ਕੋਲ ਆਪਣੇ।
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 ਸਾਡਾ ਜੀ ਨਹੀਂ, ਸਾਡਾ ਜੀ ਨਹੀਂ ਲੱਗਦਾ ਕੱਲਿਆਂ ਦਾ। ਸਾਡਾ ਜੀ ਨਹੀਂ ਲੱਗਦਾ ਕੱਲਿਆਂ ਦਾ। ਹਾਂ, ਹਾਂ, ਹਾਂ।
ਬਿਰਹੋ ਵਿੱਚ ਭਿੱਜ ਕੇ ਅਰਜਨ ਦੇਵ ਨੇ ਅੱਜ ਜਦੋਂ ਪਿਆਰ ਮੁਹੱਬਤ ਦੀਆਂ, ਬਿਰਹੋ ਦੀਆਂ ਹੱਦਾਂ ਟੱਪ ਗਈਆਂ, ਸੇਜਲ ਅੱਖਾਂ ਦੇ ਨਾਲ ਇੱਕ ਕਲਮ ਦਵਾਤ ਲਈ, ਮਿਲਾਪ ਦੇ ਲਈ ਸਨ। ਔਰ ਜਿਹੜੇ ਅੱਖਰ ਲਿਖੇ, ਉਹ ਅੱਖਰ ਕੁਝ ਵਿਦਵਾਨਾਂ ਦਾ ਲਿਖਣਾ ਹੈ ਕਿ ਗੁਰਬਾਣੀ ਵਿੱਚ ਦਰਜ ਨੇ। ਉਹ ਪਹਿਲੀ ਚਿੱਠੀ ਹੈ ਜਿਹਦੇ ਵਿੱਚ ਮਹਾਰਾਜ ਲਿਖਦੇ ਨੇ, ਗਉੜੀ ਮਾਝ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਮਾਝ ਰਾਗ ਵਿੱਚ ਹੈ, ਚਾਰ ਪਦਾਂ ਦਾ ਸ਼ਬਦ ਹੈ, ਪਹਿਲੇ ਘਰ ਵਿੱਚ ਗਾਣ ਦੀ ਹਦਾਇਤ ਹੈ। ਤੇ ਪਾਵਨ ਪਵਿੱਤਰ ਬਾਣੀ ਦੇ ਬੋਲ ਨੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ, ਤ੍ਰਿਖਾ ਨਾ ਉਤਰੈ, ਸ਼ਾਂਤ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜਿਉ ਘੋਲ ਘੁਮਾਈ, ਗੁਰਦਰਸ਼ਨ ਸੰਤ ਪਿਆਰੇ ਜੀਉ। ਇਹ ਪਾਵਨ ਸ਼ਬਦ ਪਹਿਲਾ ਬੰਦ ਪਹਿਲੀ ਚਿੱਠੀ ਦੇ ਰੂਪ ਵਿੱਚ ਹੈ, ਤਿੰਨ ਬੰਦ ਅੱਗੇ ਨੇ। ਔਰ ਜਿਨ੍ਹਾਂ ਨੂੰ ਪੜ੍ਹਨ ਦੇ ਨਾਲ ਫਿਰ ਚਾਰ ਚਿੱਠੀਆਂ, ਚਾਰ ਸ਼ਬਦਾਂ ਦਾ ਚੌਪਦੇ ਸ਼ਬਦ ਸੰਪੂਰਨ ਹੁੰਦਾ ਹੈ। ਕੱਲ੍ਹ ਦੇ ਦੀਵਾਨਾਂ ਵਿੱਚ ਫਿਰ ਜ਼ਿਕਰ ਕਰਾਂਗਾ। ਪਹਿਲੀ ਚਿੱਠੀ ਭੇਜਦੇ ਨੇ, ਪਹਿਲਾ ਬੰਦ ਲਿਖ ਕੇ ਭੇਜਦੇ ਨੇ, ਜਿਹਦੇ ਵਿੱਚ ਦਰਦ ਹੈ, ਗੁਰੂ ਦੇ ਨਾਲ ਮਿਲਾਪ ਦੀ ਗੱਲ ਹੈ ਕਿ ਮਹਾਰਾਜ, ਪਿਤਾ ਜੀ ਲਾਹੌਰ ਗਿਆਂ ਨੂੰ ਕਿੰਨਾ ਚਿਰ ਹੋ ਗਿਆ, ਤੁਹਾਡੇ ਦੀਦਾਰ ਨਹੀਂ ਹੋਏ। ਤੁਹਾਡੇ ਦੀਦਾਰ ਤੋਂ ਬਿਨਾਂ ਇੱਕ ਪਲ ਰਹਿ ਨਹੀਂ ਸਕਦਾ, ਪਰ ਕਈ ਮਹੀਨੇ ਦਾ ਵਿਛੋੜਾ ਬਣ ਗਿਆ ਹੈ। ਦਇਆ ਕਰੋ, ਕਿਰਪਾ ਕਰੋ, ਜਿਵੇਂ ਮਛਲੀ ਜਲ ਤੋਂ ਬਾਹਰ ਹੋ ਕੇ ਤੜਫਦੀ ਏ, ਇਸੇ ਤਰ੍ਹਾਂ ਮੈਂ ਤੜਫਦਾ ਹਾਂ। ਕਿਰਪਾ ਕਰੋ, ਦੀਦਾਰ ਹੋਣ। ਹੁਣ ਇਹ ਚਿੱਠੀ ਹੱਥ ਕਿਹਦੇ ਆਈ? ਚਿੱਠੀ ਤਾਂ ਭੇਜੀ, ਪ੍ਰਿਥੀ ਚੰਦ ਬਾਹਰ ਹੁੰਦਾ ਸੀ।
ਗੁਰੂ ਦਰਬਾਰ ਤੋਂ। ਪ੍ਰਿਥੀ ਚੰਦ ਨੇ ਪੁੱਛਿਆ ਵੀ ਕਿਹਦੀ ਚਿੱਠੀ ਏ? ਤੇ ਅੱਗੇ ਦੇਣ ਵਾਲੇ ਨੇ ਆਖਿਆ, ਇਹ ਅਰਜਨ ਦੇਵ ਨੇ ਭੇਜੀ ਏ। ਉਹਨੇ ਉਸੇ ਵਕਤ ਚਿੱਠੀ ਇਕੱਠੀ ਕਰ ਲਈ ਵੱਡੇ ਭਰਾ ਨੇ।